ਕਰਨੀ ਤੀ, ਬਣਾਉਣੀ ਤਾਂ ਮੈਂ ਰੀਲ ਤੀ ਇਹ ਤੇ, ਚੱਲ ਕੋਈ ਗੱਲ ਨਹੀਂ, ਆਪਾਂ ਅੱਜ ਬਲੌਗ 'ਚ ਸਾਂਝੀ ਕਰਦੇ ਆਂ।
ਬਲੌਗ 'ਚ ਕਰਦੇ।
ਹਾਂ, ਤੇ ਆਪਾਂ ਨੇ ਲਿਆਂਦੀ ਭਾਈ ਗੱਡੀ।
ਸਭ ਤੋਂ ਪਹਿਲਾਂ
ਵਧਾਈਆਂ ਹੋਣ।
ਹਾਂ।
ਭੈਣ ਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਵੀ ਜਦੋਂ ਪਤਾ ਲੱਗਿਆ ਸੀ ਤੇ ਮੈਂ ਉਸੇ ਟਾਈਮ ਹੀ ਕਾਲ ਕੀਤੀ।
ਜਿਨ੍ਹਾਂ ਜਿਨ੍ਹਾਂ ਨੂੰ ਉਹਦੀ ਖੁਸ਼ੀ ਆ ਭਾਈ, ਵਧਾਈਆਂ ਕਮੈਂਟਾਂ 'ਚ ਜ਼ਰੂਰ ਦਿਓ।
ਵਧਾਈਆਂ ਜ਼ਰੂਰ, ਹਾਂ।
ਤੇ ਮੈਂ ਹੁਣ ਇਹ ਗੱਲ ਕਰਦੀ ਆ ਹਨਾ, ਆਪਾਂ ਨੂੰ ਇਹ ਨਹੀਂ ਵੀ ਆਪਾਂ ਨੇ ਗੱਡੀ ਲੈ ਲਈ ਨਾ, ਇਹ ਤਾਂ ਮਾਲਕ ਦੀ ਕਿਰਪਾ ਹੈ ਨਾ। ਦੇਖੋ, ਹੁਣ ਜਦੋਂ ਆਪਣਾ ਪਰਿਵਾਰ ਹੁੰਦਾ ਹੈ ਹਨਾ, ਆਪਾਂ ਨੂੰ ਨਹੀਂ ਸਰਦਾ ਹੁੰਦਾ, ਸਾਧਨ ਆਪਾਂ ਨੂੰ ਲੈਣੀ ਪੈਂਦਾ ਕੋਈ ਨਾ ਕੋਈ। ਵਿੱਚ ਵਿੱਚ ਤਾਂ ਦੋ ਚਾਰ ਰਿਸ਼ਤੇਦਾਰ ਇਹੋ ਜਿਹੇ ਨੇ ਜਿਨ੍ਹਾਂ ਦਾ WhatsApp ਤੇ ਪਹਿਲਾਂ ਭਾਈ ਫੋਟੋ ਜੀ ਸ਼ੋਅ ਹੁੰਦੀ ਤੀ, ਸਟੇਟਸ ਵੀ ਸ਼ੋਅ ਹੁੰਦਾ ਤੀ, ਹੁਣ ਉਹਨਾਂ ਦਾ ਸ਼ੋਅ ਹੋਣੋਂ ਹੀ ਹਟ ਗਿਆ।
ਹੁਣ ਸਾਲਾ ਇਹ ਚਿੱਟਾ ਜਿਹਾ ਸ਼ੋਅ ਹੋਣ ਲੱਗ ਗਿਆ ਕੱਲਾ।
ਪ੍ਰਾਈਵੇਸੀ ਲਾਤੀ।
ਹੁਣ ਚਿੱਟਾ ਜਿਹਾ ਸ਼ੋਅ ਹੋਣ ਲੱਗ ਗਿਆ ਕੱਲਾ, ਪਤਾ ਹੀ ਨਹੀਂ ਲੱਗਿਆ ਕਿੱਧਰ ਭੱਗ ਗਏ।
ਓਏ, ਰੌਲਾ ਨਾ ਪਾਓ, ਆਰਾਮ ਨਾਲ ਕਰੋ।
ਜਦੋਂ ਡੀਪੀ ਨਾ ਲੱਗੀ ਹੋਵੇ ਕਿਸੇ ਦੀ, ਐਂ ਲੱਗਦਾ ਵੀ ਬਸ ਬਸਦਾ।
ਹਾਂ, ਫੇਰ ਹੋਰ ਦੇਖ ਲੈ ਜਿਹੜੇ ਸਰੀਕੇ ਕਬੀਲੇ ਵਾਲੇ।
ਮੇਰੀ ਗੱਲ ਸੁਣੋ, ਜਦੋਂ ਆਪਾਂ ਮਿਹਨਤ ਕਰਦੇ ਆ, ਦੇਖੋ ਮੇਰੀ ਗੱਲ ਸੁਣੋ, ਚਲੋ ਅਸੀਂ 90 90 ਵਾਲਿਆਂ ਦੇ ਜਿਹੇ ਜਿਹੇ ਸ਼ੌਂਕ ਪੁਗਾ ਲਏ, ਜਿਹੇ ਜਿਹੇ ਨਾ ਪੁਗਾ ਲਏ। ਗਾਹਾਂ ਜਿਹੜੀ ਹੁਣ ਅੱਗੇ ਦੀ ਨਿਊ ਜਨਰੇਸ਼ਨ ਆ ਨਾ, ਬੱਚਿਆਂ ਨੂੰ ਬਹੁਤ ਹੁੰਦਾ ਵੀ ਜੇ ਉਹ ਫਲਾਨਿਆਂ ਦੀ ਚੀਜ਼ ਆਪਾਂ ਵੀ ਲਈਏ। ਮੰਨ ਕੇ ਚਲੋ ਹਰ ਇੱਕ ਦਾ ਇੱਕ ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ ਸ਼ੌਂਕ ਹੁੰਦਾ। ਜੇ ਹੁਣ ਮੇਰੀ ਗੱਲ ਸੁਣੋ, ਸਾਰਾ ਦਿਨ ਤੁਰੇ ਫਿਰਦੇ ਆ, ਜੇ ਹੁਣ ਬੱਚਿਆਂ ਵਾਸਤੇ ਕੋਈ ਚੀਜ਼ਾਂ ਨਾ ਹਾਂ।
ਬੱਬੂ ਜੀ, ਮੈਂ ਤੁਹਾਡੀ ਗੱਲ ਇੱਥੇ ਕੱਟਣ ਲੱਗੀ ਆ। ਮੈਂ ਤੁਹਾਡੀ ਇੱਥੇ ਗੱਲ ਕੱਟਣ ਲੱਗੀ ਆ, 2 ਮਿੰਟ ਦਿਓ ਹਨਾ।
ਗੱਲ ਤਾਂ ਮੇਰੀ ਵੀ ਨਹੀਂ ਪੂਰੀ ਹੋਈ ਹਲੇ।
ਪ੍ਰੀਤ ਜੀ, ਆਪਦਾ ਤਾਂ ਮਿਹਨਤ ਦਾ ਲਿਆ ਸਾਈਕਲ ਵੀ ਨਾ ਜਹਾਜ਼ ਹੁੰਦਾ ਆ।
ਮੈਂ ਉਹ ਕਹਿਣ ਲੱਗੀ ਸੀ ਹਜੇ ਵੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਦੀ ਗੱਲ ਤਾਂ
ਠੀਕ ਹੈ। ਆਪਦਾ ਜਹਾਜ਼ ਹੁੰਦਾ, ਉਹ ਆਪਦੀ ਚੀਜ਼ ਦਾ ਘਮੰਡ ਹੁੰਦਾ ਹੈ, ਠੀਕ ਹੈ। ਜਦੋਂ ਅਸੀਂ ਬਗਾਨੀ ਚੀਜ਼ ਲੈਣ ਜਾਂਦੇ ਹਾਂ ਨਾ, ਤਾਂ ਅਗਲਾ 100 ਵਾਰੀ ਨਾ ਨੁੱਕਰ ਕਰਦਾ।
ਨਾ ਨੁੱਕਰ ਕਰਦਾ।
ਤੇ ਰਹੀ ਭਾਈ ਸਰੀਕੇ ਕਬੀਲੇ ਵਾਲਿਆਂ ਦੀ ਗੱਲ, ਜਿਹੜੇ ਵਧੀਆ ਬੋਲਦੇ ਤੇ ਹੱਸ ਕੇ ਬੋਲਦੇ ਤੇ ਹੁਣ ਸਾਨੂੰ ਦੇਖ ਕੇ ਪਰੀ ਮੂੰਹ ਕਰ ਲੈਂਦੇ ਨੇ ਵੀ ਇਹਨਾਂ ਨੇ ਗੱਡੀ ਲੈਂਦੀ, ਵੀ ਪੈਸੇ ਅਸੀਂ ਨੇ ਲਾਏ ਨੇ ਹਨਾ, ਲਾ ਰੱਖੇ ਨੇ। ਮੈਂ ਤਾਂ ਹੈਰਾਨ ਇੱਕ ਇੱਕ ਭਾਈ ਦੋ ਕੋ ਕੰਮ ਵੀ ਕਰਦੇ ਨੇ ਸਾਡੇ ਨਾਲ।
ਕਹਿਣਾ ਤਾਂ ਆਈਂ ਕਹਿ ਦੋ।
ਚੱਲ ਹੁਣ ਕਹਿਣਾ ਤਾਂ ਚਾਹੁੰਦੇ ਨਹੀਂ ਹੈਗੇ, ਊਂ ਤਾਂ ਸਾਨੂੰ ਵਧਾਈ ਨਹੀਂ ਸਰੀ ਵੀ ਭਾਈ ਚੱਲ ਗੱਡੀ ਲੈ ਲਈ, ਵਧੀਆ, ਧੰਨਵਾਦ, ਵੇਲਾ ਕੁਵੇਲਾ ਹੋ ਜਾਂਦਾ, ਇੱਕ ਟਾਈਮ ਆ ਵੀ ਜਾਉਂਗੇ, ਆਪਦੀ ਗੱਡੀ 'ਚ ਵਗ ਵੀ ਜਾਉਂਗੇ, ਹੈਂ। ਹੁਣ ਲੋਕਾਂ ਨੂੰ ਫੋਨ ਕਰ ਕਰਕੇ ਐਂ ਪੁੱਛਦੇ ਨੇ ਵੀ ਇਹਨੇ ਕਿੰਨੇ ਦੀ ਲੈ ਲਈ? ਮਹਿੰਗੀ ਲੈ ਲਈ, ਇਹ ਨਹੀਂ ਲੈਣੀ ਤੀ। ਅਸੀਂ ਲੈ ਲਈ ਆਟੋਮੈਟਿਕ ਭਾਈ, ਘੱਟ ਵੱਧ ਜੇ ਗੇਅਰ ਪੈਂਦੇ ਨੇ ਉਹ 'ਚ, ਵੀ ਚੱਲ ਕੁੜੀਆਂ ਚਲਾ ਲਿਆ ਕਰਨਗੀਆਂ ਨਾ।
ਜਿਹਨੂੰ ਜਿਹੇ ਜੀ ਜੋ ਚੀਜ਼ ਚੰਗੀ ਲੱਗੀ ਲੈ
ਹਾਂ, ਵੀ ਆਪ ਚਲਾ ਲਿਆ ਕਰਾਂਗੇ ਇੱਕ ਟਾਈਮ, ਚੱਲ ਬੇਟਾ ਨਹੀਂ ਘਰੇ ਹੁੰਦਾ। ਇਹਨਾਂ ਨੇ ਆਟੋਮੈਟਿਕ ਨਹੀਂ ਲੈਣੀ ਤੀ ਜੀ, ਇਹਨਾਂ ਨੇ ਦੂਜੀ ਗੇਅਰਾਂ ਵਾਲੀ ਲੈਣੀ ਤੀ। ਵੀ ਮੈਨੂੰ ਆਏਂ ਨਹੀਂ ਸਮਝ ਆਉਂਦਾ ਵੀ ਜਦੋਂ ਤੁਸੀਂ ਨੇ ਸਾਨੂੰ ਕੋਈ ਵਧਾਈ ਨਹੀਂ ਦੇਣੀ, ਲੈਣ ਨਹੀਂ ਦੇਣੀ।
ਤੂੰ ਸਾਡੇ ਗੇਅਰ ਕਾਹਤੇ ਗਿਣੀ ਜਾਂਦੇ ਹੋ?
ਕਾਹਤੋਂ ਊਈਂ ਟੈਨਸ਼ਨਾਂ ਲੈਂਦੇ ਹੋ?
ਗੇਅਰ ਕਾਹਤੇ ਗਿਣਨ ਲੱਗੇ ਹੋ?
ਅਸੀਂ ਚਾਹੇ ਲੋਨ ਤੇ ਲਈਏ, ਚਾਹੇ ਅਸੀਂ ਨਗਦ ਲਈਏ, ਹਨਾ, ਸਾਨੂੰ ਤਾਂ ਇਹਦੇ ਤੱਕ ਕੋਈ ਮਤਲਬ ਹੀ ਨਹੀਂ ਹੈਗਾ। ਜਦੋਂ ਤੁਹਾਡੇ ਤਾਂ ਮਿਰਚੀਂ ਲੱਗੀਆਂ ਨੇ, ਅਸੀਂ ਨੇ ਗੱਡੀ ਅਸੀਂ ਨਹੀਂ ਲਿਆਂਦੀ, ਸੰਦ ਸੰਦੇੜਾ ਅਸੀਂ ਨਹੀਂ ਲਿਆਂਦਾ, ਤੁਹਾਡਾ ਤੇ ਭਾਈ ਤੁਹਾਨੂੰ ਤਾਂ ਅਸੀਂ ਗੱਲ ਆ ਵੀ ਭਾਂਬੜ ਮੱਚੀ ਹੈ ਤੁਹਾਡੇ ਤਾਂ, ਹਨਾ। ਫਿਰ ਤਾਂ ਸਾਨੂੰ ਪੁੱਛਣ ਦੀ ਲੋੜ ਨਹੀਂ, ਜਦੋਂ ਅਸੀਂ ਨਹੀਂ ਤੁਹਾਨੂੰ ਪੁੱਛਦੇ ਵੀ ਤੁਸੀਂ ਕੀ ਕਰਦੇ ਹੋ, ਕੀ ਚੀਜ਼ ਲਿਆਂਦੀ ਹੈ, ਕਿੱਥੇ ਤੁਸੀਂ ਜਾਂਦੇ ਹੋ, ਕਿੱਥੇ ਤੁਸੀਂ ਬੋਲੇ ਫੋਨ ਕਰ ਕਰਕੇ 20-20, 25-25 ਮਿੰਟ ਹੋਰਾਂ ਨਾਲ ਲੱਗੇ ਰਹਿੰਦੇ ਹੋ, ਉਹ ਵੀ ਸਾਡੀ।
ਚੱਲ ਵਧੀਆ, ਉਹ ਪੈਕ ਦਾ ਫਾਇਦਾ ਲੈਂਦੇ ਨੇ।
ਉਹੀ 2 ਮਿੰਟ ਚੰਗਾ ਲੱਗੇ।
ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਜਿਹੜਾ ਨੈਟ ਪੈਕ ਪਵਾਇਆ ਹੁੰਦਾ, ਅਨਲਿਮਟਿਡ ਕਾਲਿੰਗ, ਉਹ ਕਿਤੇ ਯੂਜ਼ ਤਾਂ ਕਰਨੀ ਹੈ।
ਕਈਆਂ ਨੇ ਤਾਂ ਸਪੈਸ਼ਲ, ਮੇਰੀ ਗੱਲ ਸੁਣ, ਨੈਟ ਪੈਕ ਪਵਾਏ ਚੁਗਲੀਆਂ ਵਾਸਤੇ ਹੁੰਦਾ।
ਮੈਂ ਤੇ ਇੱਕ ਚੀਜ਼ ਕਹਿਣੀ ਆ।
ਦੇਖਦੇ ਹੁੰਦਾ ਵੀ ਕਿੰਨੇ
ਦੇਖੋ, ਆਪਾਂ ਸਾਰੇ ਕੰਮ ਧੰਦੇ ਕਰਦੇ ਆ, ਭੈਣਾਂ ਲਾ ਲਓ, ਭਾਈ ਲਾ ਲਓ, ਵੱਡੇ ਛੋਟੇ ਸਾਰੇ ਨੇ ਹਨਾ, ਵੀ ਮਾਲਕ ਸਾਰਿਆਂ ਨੂੰ ਜਿੰਨੀ ਵੀ ਹਨਾ ਅਗਲਾ ਮਿਹਨਤ ਕਰਦਾ, ਉਹਦਾ ਫਲ ਫੁੱਲ ਉਹਨੂੰ ਮਿਲਣਾ ਚਾਹੀਦਾ ਹੈ।
ਹਨਾ, ਕੋਈ ਵੀ ਨਿਰਾਸ਼ ਨਾ ਹੋਵੇ ਬੰਦਾ, ਹਰ ਇੱਕ ਆਪਦੇ ਘਰੇ ਦੋ ਵਕਤ ਦੀ ਰੋਟੀ ਹਨਾ, ਚੰਗਾ ਕੱਪੜਾ ਲੀੜਾ, ਆਪਦੇ ਜਵਾਕਾਂ ਦੀ ਪੜ੍ਹਾਈ ਲਿਖਾਈ ਜੋਗਾ ਬੰਦਾ ਹੋਣਾ ਹੀ ਚਾਹੀਦਾ। ਆਪਾਂ ਤਾਂ ਇਹੀ ਅਰਦਾਸ ਕਰਦੇ ਆ, ਪਰ ਵਿੱਚ ਵਿੱਚ ਤਾਂ ਹੁਣ ਦੱਸ ਨਹੀਂ ਸਕਦੀ। ਇੰਨੇ ਮੱਚੇ ਪਏ ਨੇ ਲੋਕ, ਇੰਨੇ ਮੱਚੇ ਪਏ ਨੇ ਬੱਬੂ, ਇੰਨੇ ਮੱਚੇ ਪਏ ਨੇ।
ਨਹੀਂ ਨਹੀਂ, ਮੈਨੂੰ ਪਤਾ ਜੀ।
ਹਾਂ।
ਵੇਖੋ ਮੇਰੀ ਗੱਲ
ਚੱਲ ਕੋਈ ਨਹੀਂ, ਆਪਾਂ ਪੈਟਰੋਲ ਥੋੜਾ ਜਿਹਾ ਹੋਰ ਪਾ ਦਾਂਗੇ।
ਮੇਰੀ ਗੱਲ ਸੁਣੋ, ਸਿਆਣਿਆਂ ਨੇ ਇੱਕ ਗੱਲ ਸਹੀ ਕਹੀ ਆ। ਦੇਖੋ, ਕੋਈ ਮੰਨੇ ਨਾ ਮੰਨੇ, ਜਦੋਂ ਆਪਾਂ ਕਿਸੇ ਭੈਣ ਭਰਾ ਦੀ ਖੁਸ਼ੀ ਮਨਾਉਂਦੇ ਆ ਨਾ, ਤੇ ਮਾਲਕ ਉਹਦੇ ਵਿੱਚ ਆਪਣੀ ਆਪਣੀ ਕਮਾਈ ਦੇ ਵਿੱਚ ਵੀ ਬਰਕਤ ਪਾਉਂਦਾ ਹਨਾ। ਆਪਾਂ ਨੂੰ ਹਰ ਇੱਕ ਦੀ ਖੁਸ਼ੀ ਮਨਾਉਣੀ ਚਾਹੀਦੀ ਆ, ਕਿਉਂਕਿ ਦੇਖੋ ਜੇ ਆਪਣੇ ਪਰਿਵਾਰ ਵਾਸਤੇ ਆਪਾਂ ਨੂੰ ਲੋੜਾਂ ਤਾਂ ਅਗਲੇ ਨੂੰ ਵੀ ਹੈਗੀਆਂ ਨੇ ਹਨਾ। ਇਸ ਕਰਕੇ ਹਰ ਇੱਕ ਦੀ ਸੁੱਖ ਮੰਗਿਆ ਕਰੋ, ਖਾਲੀ ਆਏ ਖਾਲੀ ਜਾਣਾ, ਕਾਹਦੇ ਪਿੱਛੇ ਹੰਕਾਰ ਕਰਨਾ ਹੈ?
ਆਪਦੇ ਨਾਲ ਦੇ ਜੰਮੇ ਹੀ ਤੁਰ ਗਏ, ਉਹਨਾਂ ਦੇ ਨਾਲ ਨਹੀਂ ਕਿਸ ਚੀਜ਼
ਹਾਂ, ਉਹਨਾਂ ਉਹ ਕਿਹੜਾ ਕੁਛ ਲੈ ਗਏ? ਇੱਕ ਮਿੰਟ, ਆਪਣੇ ਆਪਣੇ ਵੱਡੇ ਸੀ, ਉਹ ਆਪਣੇ ਵਾਸਤੇ ਛੱਡ ਗਏ, ਆਪਾਂ ਗਾਹਾਂ ਛੱਡ ਜਾਂਗੇ, ਉਹ ਗਾਹਾਂ ਛੱਡ ਜਾਂਗੇ। ਇਹ ਤਾਂ ਦੇਖੋ ਰੀਤੀ ਰਿਵਾਜ ਚੱਲਦਾ ਆਇਆ ਹਨਾ।
ਉਹੀ ਤਾਂ ਗੱਲ ਹੈਗੀ ਭਾਈ, ਪਤਾ ਹੀ ਨਹੀਂ।
ਜਿਉਣਾ ਗਲਤ ਆ ਤੇ ਮਰਨਾ ਸੱਚ ਆ, ਪਰ ਜਦੋਂ ਆਪਾਂ ਜਿਉਂਦੀ ਜ਼ਿੰਦਗੀ ਦੇ ਵਿੱਚ ਹੱਸ ਖੇਡ ਕੇ ਜਿਹੜਾ ਮੋਹ ਪਿਆਰ ਬਣਾ ਗਏ, ਉਹਦੇ ਵਰਗੀ ਰੀਸ ਨਹੀਂ।
ਸਮਝ ਤੋਂ ਬਾਹਰ ਹੈ ਕੰਮ। ਹਾਂ ਹਾਂ ਦੇਖ ਲੈ, ਇੱਧਰ ਇੰਨੀ ਵਧੀਆ ਗੱਲਬਾਤ ਚੱਲ ਰਹੀ ਆ, ਉਹਨੂੰ ਰੀਲਾਂ
ਇਹਨੂੰ ਰੀਲ ਕਿਹਾ ਸੀ, ਰੀਲ ਚ ਰੀਲ।
ਮੈਂ ਪਹਿਲਾਂ ਇਸੇ ਕਰਕੇ ਨਾ ਇੱਧਰ ਨੂੰ ਕੈਮਰਾ ਕੀਤਾ ਸੀਗਾ ਕਿ ਇਹ ਮੌਜਾਂ ਨਾਲ ਮਸਤ ਹੋਈ ਪਈ ਸੀ।
ਇਹ ਮੈਨੂੰ ਫੜਾ ਦਿਓ, ਤੁਸੀਂ ਰੀਲ ਚੱਕ ਲਓ ਆਪਣੀ ਰੀਲ।
ਇਹ ਸਾਰਿਆਂ ਨਾਲੋਂ ਵੱਧ ਇਹੀ ਸਟੇਟਸ ਤੇ ਲਿਖ ਕੇ ਲਾਉਂਦੀ ਨੇ ਰਿਸ਼ਤੇਦਾਰਾਂ ਨੂੰ, ਫਲਾਣਾ ਇਹ ਮੱਚਦਾ, ਧਮਕਾਣਾ ਇਹ ਮੱਚਦਾ। ਹੁਣ ਇਹ ਰੀਲਾਂ ਤੇ ਲੱਗੀ ਪਈ ਹੈ। ਉਹੀ ਵੀ ਦੂਸਰੇ ਦੀ ਦੁੱਖ ਤਕਲੀਫ ਕੋਈ ਸਮਝਦਾ ਨਹੀਂ।
ਅੱਛਾ, ਇੱਕ ਗੱਲ ਹੈ। ਮੇਰੀ ਗੱਲ ਸੁਣੋ।
ਆ ਨਾਲ ਵਾਲੇ ਨਹੀਂ ਸਮਝਦੇ।
ਮੈਂ ਇੱਕ ਚੀਜ਼ ਦੱਸਦੀ ਹਾਂ।
ਖੁਸ਼ ਮਜ਼ਾਕ।
ਇੱਧਰ ਉਹਨੇ ਹੱਸ ਕੇ ਦਿਖਾ
ਇਹਦਾ ਇਹੀ ਸੀਨ ਲਾਈ ਚੰਗਾ। ਕਰੀ ਦੁਬਾਰਾ ਕਰੀ।
ਕਮੈਂਟ ਆ ਜਾਊਗਾ, ਕੱਟ ਦਿਓ ਮੇਰੇ।
ਨਾ ਜਮਾ ਹੀ ਨਹੀਂ। ਇਹ ਤਾਂ
ਲੋਕਾਂ ਨੇ ਫੇਰ ਕਰ ਦੇਣਾ ਕਮੈਂਟ।
ਹਾਂ।
ਮੇਰੀ ਗੱਲ ਸੁਣੋ ਹਨਾ, ਜਿੰਨੇ ਵੀ ਸਾਨੂੰ ਭੈਣ ਭਾਈ ਸਾਥੋਂ ਵੱਡੇ ਜਾਂ ਛੋਟੇ ਸਾਨੂੰ ਪਿਆਰ ਕਰਦੇ ਨੇ ਨਾ, ਰਿਸਪੈਕਟ ਕਰਦੇ ਨੇ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਆਂ। ਵੀ ਕਮੈਂਟ ਸਾਰੇ ਕਰਿਓ ਹਨਾ, ਚਰਨੋਂ ਤੇ ਵੀ ਕਰਿਓ ਜਿਹੜੇ ਚਰਨੋਂ ਨੂੰ ਪਿਆਰ ਕਰਦੇ ਨੇ, ਬੱਬੂ ਨੂੰ ਪਿਆਰ ਕਰਦੇ ਨੇ। ਇੱਕ ਸਾਡੀ ਆਹ ਮੈਡਮ ਜੱਸੀ ਸਰਬੀ, ਯਾਨੀ ਕਿ ਮੇਰੀ ਜਠਾਣੀ ਲਾਉ, ਜਠਾਣੀ ਲੱਗਦੀ ਹੂੰ ਪਰ ਉਮਰ 'ਚ ਛੋਟੀ ਹੈ, ਦਰਾਣੀ ਲੱਗਦੀ ਹੈ ਹਨਾ। ਮੈਂ ਜਿੰਨੇ ਵੀ ਪਿਆਰ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ।
ਤੇ ਮੇਰੀ ਦਰਾਣੀ ਪ੍ਰੀਤੋ।
ਮੈਂ ਇਹਦੀ ਦਰਾਣੀ ਆ, ਦੇਖੋ ਭਾਈ।
ਹੈ ਦਰਾਣੀ ਆ ਜਠਾਣੀ।
ਇੱਕ ਦਰਾਣੀ ਸਾਡੀ ਪਿੰਡ ਗਈ ਹੋਈ ਹੈ, ਮਿਲਣੀ ਕਰਨ ਆਏ ਤੇ ਲੈ ਗਏ, ਹੁਣ ਫੇਰ ਜਾਣਾ ਪਊ ਇੱਕ ਦੋ ਦਿਨਾਂ ਨੂੰ ਲੈਣ ਭਾਈ।
ਹੋਰ ਫਿਰ ਖਰਚੇ ਦਾ ਘਰ।
ਖਰਚ ਬਸ ਕਰਨੀ ਪੈਂਦਾ ਭਾਈ, ਖਰਚਾ ਨੱਕ ਰੱਖਣ ਵਾਸਤੇ ਖਰਚਾ ਕਰਨਾ ਹੀ ਪੈਂਦਾ। ਹੂੰ।
ਬਟ ਨੱਕ ਦੇ ਚੱਕਰ 'ਚ ਨਾ ਘਰ ਦਾ ਕੁੰਡਾ ਨਹੀਂ ਕਰਾਈਦਾ ਫਿਰ ਤੋਂ।
ਕੁੰਡਾ ਹੀ ਹੋਇਆ ਪਿਆ ਭਾਈ, ਉਹਦੇ ਨਾਲ ਖਰਚ ਹੋਇਆ।
ਹੋਰ ਅੱਜ ਮੈਂ ਤਾਂ ਇਹ ਸੋਚਦੀ ਆ, ਆਪਾਂ ਤਾਂ ਇੱਥੋਂ ਬੱਸ ਤੇ ਚੜਾਂਗੇ, ਦੋ ਜਣੇ ਜਾ ਕੇ ਲੈ ਆਵਾਂਗੇ।
ਜੱਸੇ ਨੂੰ ਪੁੱਛ ਕੇ ਦੇਖੀ।
ਹੋਰ।
ਹੁਣ ਤਾਂ ਸਾਈ ਵਧਾਈ ਲਾ ਰੱਖੀ ਹੋਣੀ ਵੀ ਇੰਨੇ ਦਿਨ, ਇੰਨੇ ਤਰੀਕ ਨੂੰ ਭਾਈ ਇੰਨੇ ਵਜੇ ਮੈਂ ਆ ਜਾਊਂਗਾ।
ਗੱਡੀਆਂ ਗੱਡੀਆਂ ਲੈ ਕੇ
ਚੱਲ ਭਾਈ ਚੋ ਪੂਰੇ ਕਰ ਲੈਣੇ ਜਵਾਕਾਂ ਨੂੰ, ਆਪਣੇ ਤਾਂ ਨਹੀਂ ਹੋਏ ਹਨਾ।
ਸਹੀ ਗੱਲ।
ਆਪਾਂ ਤਾਂ ਉਹਦੇ ਵਾਂਗੂ ਆਈ ਰਹਿ ਗਏ ਜਿਵੇਂ ਅੱਜ ਕੱਲ ਦੇਖ ਨਾਲ ਦੀ ਪੱਗ ਬੰਨੀ ਹੁੰਦੀ ਹੈ, ਨਾਲ ਦੀ ਚੁੰਨੀ ਲੈਤੀ ਹੁੰਦੀ ਹੈ ਹਨਾ।
ਹੁਣ ਹੋਇਆ।
ਚੱਲ ਜਿਹੜੇ ਨਹੀਂ ਪੱਗ ਬੰਨਦੇ ਉਹਨਾਂ ਨੇ ਸ਼ਰਟ ਨਾਲ ਦੀ ਹੁੰਦੀ ਹੈ ਸੂਟ ਦੇ। ਸਾਡੇ ਤਾਂ ਭਾਈ ਕਰਮਾਂ 'ਚ ਇਹ ਦਿਨ ਕਦੇ ਅੱਜ ਤੱਕ ਜ਼ਿੰਦਗੀ 'ਚ ਆਈ ਨਹੀਂ ਹੁਣ।
ਸੜੇ ਹੋਏ ਚਾਦਰੇ ਪਾਏ ਹੁੰਦੇ ਨੇ।
ਨਹੀਂ ਨਹੀਂ, ਅੱਛਾ ਅੱਛਾ।
ਨਹੀਂ, ਰੀਅਲ ਲਾਈਫ 'ਚ ਵੀ ਨਹੀਂ ਆਇਆ। ਚਲੋ ਵੀਡੀਓ ਦੀ ਗੱਲ ਵੱਖਰੀ, ਰੀਅਲ ਲਾਈਫ 'ਚ ਵੀ ਨਹੀਂ ਆਇਆ ਇਹ ਸੁੱਖ ਤਾਂ ਪ੍ਰਾਪਤ ਜ਼ਿੰਦਗੀ 'ਚ ਹੋਈ ਨਹੀਂ ਕਦੇ।
ਹੋਇਆ ਹੀ ਨਹੀਂਗਾ।
ਸੌਂ ਲੱਗੇ। ਵਧੀਆ ਭਾਈ, ਜਿਨ੍ਹਾਂ ਦਾ ਆਪਸੀ ਪਿਆਰ ਹੈ, ਜੋੜੀਆਂ ਵਧੀਆ ਨੇ, ਮਾਲਕ ਉਹਨਾਂ ਦੇ ਪਿਆਰ ਇਸੇ ਤਰ੍ਹਾਂ ਬਣਾਈ ਰੱਖੇ ਹਨਾ, ਕਿਉਂਕਿ ਬੰਦੇ ਨਾਲ ਹੀ ਜਨਾਨੀ, ਜਨਾਨੀ ਨਾਲ ਹੀ ਬੰਦਾ।
ਨਹੀਂ, ਹੁਣ ਤੁਹਾਨੂੰ ਅਫਸੋਸ ਹੋ ਰਿਹਾ ਜਾਂ ਤੁਸੀਂ ਖੁਸ਼ ਹੋ?
ਤੁਹਾਨੂੰ ਅਫਸੋਸ?
ਨਹੀਂ, ਖੁਸ਼ ਆ ਅਸੀਂ ਤਾਂ, ਇਹ ਕਹਿੰਦੇ ਵੀ ਪਿਆਰ ਬਣਾ ਕੇ ਰੱਖੋ, ਹੱਸਦਿਆਂ ਦੇ ਘਰ
ਤੁਸੀਂ ਨਹੀਂ ਬੋਲਣਾ ਜੀ, ਤੁਹਾਡਾ ਤਾਂ ਹੈਗਾ ਹੈ ਦੁੱਖ ਸੁੱਖ ਵਾਲਾ।
ਨਹੀਂ ਚਲੋ ਓਹੋ, ਇਹਨਾਂ ਸੁੱਖ ਨਾਲ ਬੱਚੇ ਨੇ, ਸੋਹਣੇ ਜਵਾਕ ਨੇ।
ਨਹੀਂ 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 ਨਹੀਂ, ਮੈਂ ਉਹਨਾਂ ਨੂੰ ਕੋਈ ਹੋਰ ਗੱਲ ਕਹੀ ਹੈ, ਉਹਨਾਂ ਨੂੰ ਸਮਝ ਆ ਗਈ।
ਸਮਝ ਤਾਂ ਮੈਨੂੰ ਵੀ ਆ ਗਈ।
ਨਹੀਂ, ਆਪਾਂ ਬਹੁਤ ਖੁਸ਼ ਹਾਂ ਆਪਦੇ ਬੱਚਿਆਂ ਨਾਲ, ਵਧੀਆ ਲਾਈਫ ਹੈ ਆਪਣੀ।
ਰੀਲਾਂ ਤੇ ਵਧੀਆ ਲਾਈਕ ਕਮੈਂਟ ਆਏ ਸੀਗੇ, ਹੁਣ ਆਪਾਂ ਇੱਕ ਰੀਲ ਹੋਰ ਬਣਾ
ਹਾਂ ਭਾਈ, ਇੱਕ ਗੱਲ ਦੇਖੀ ਤੁਹਾਨੂੰ ਦੱਸਾਂ।
ਸਾਰੀ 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 ਉਹ ਰਾਮਲੀਲਾ ਸੁਣ ਕੇ ਨਾ ਲਾਸਟ ਤੇ ਪੁੱਛਦੀ ਪਈ ਆ, ਰਾਮ ਸੀਤਾ ਕੌਣ ਸੀ, ਉਹਨਾਂ ਦਾ ਰਿਸ਼ਤਾ ਕੀ ਸੀ?
ਹੱਸਦੇ ਖੇਡਦੇ ਰਿਹਾ ਕਰੋ, ਕਿਸੇ ਨਾਲ ਕੁਛ ਨਹੀਂ ਜਾਂਦਾ, ਇੱਥੇ ਹੀ ਰਹਿ ਜਾਣਾ।
ਉਹੀ ਹੈ ਨਾ ਵੀ
ਮੋਹ ਪਿਆਰ ਨਾਲ ਆਪਾਂ ਕਿਸੇ ਨਾਲ ਪਿਆਰ ਨਾਲ ਬੋਲਾਂਗੇ, ਅਗਲਾ ਯਾਦ ਕਰ ਲੂਗਾ। ਨਹੀਂ ਬੂਆ ਸਾਲੇ ਦੀ ਮਰ ਗਿਆ ਪਰ ਰਾਂਦ ਕੱਟੀ ਆਈਂ ਕਹਿਣਗੇ, ਮਗਰੋਂ ਕਿਸੇ ਨੇ ਯਾਦ ਨਹੀਂ ਕਰਨਾ ਹੈ। ਤਾਂ ਹੀ ਕਹਿਣਾ ਭਈ ਪਿਆਰ ਨਾਲ ਰਿਹਾ ਕਰੋ ਸਾਰੇ। ਧੰਨਵਾਦ ਜੀ।
ਇੱਧਰ ਵੀ ਕਰੋ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ, ਤੇ ਪਿਆਰ ਤੁਸੀਂ ਬਣਾ ਕੇ ਰੱਖਿਓ। ਬਸ ਜਿੰਨੇ ਕੁ ਜੋਗੇ ਹੈਗੇ ਆ ਤੁਹਾਡੇ ਕਰਕੇ ਹੀ ਆ, ਇਕੱਲਾ ਬੰਦਾ ਕੁਛ ਨਹੀਂ ਬਣ ਸਕਦਾ।
ਸਾਡੀਆਂ ਝੋਲੀਆਂ ਬਸ ਤੁਸੀਂ ਪਿਆਰ ਨਾਲ ਭਰੀ ਰੱਖਿਓ ਨਾ, ਤੁਹਾਡੇ ਅੱਗੇ ਝੋਲੀ ਕਰ ਸਕਦੇ ਅਸੀਂ।
ਇਸੇ ਨਾਲ ਹੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵੀ ਪਿਆਰ ਸਾਨੂੰ ਇੰਨਾ ਦਿਓ, ਸਾਡੀ ਝੋਲੀ ਵੀ ਛੋਟੀ ਪੈ ਜੇ।
ਇੰਨਾ ਦਿਓ। ਸਹੀ ਗੱਲ ਹੈ।
ਸਤਿ ਸ੍ਰੀ ਅਕਾਲ ਜੀ।
ਹਾਂ।
ਜਿਉਂਦੇ ਵਸਦੇ ਰਹੋ।
ਹਾਂ।
ਧੰਨਵਾਦ ਜੀ, ਲੰਬੀਆਂ ਉਮਰਾਂ ਮਾਣੋ ਤੁਸੀਂ, ਪਰਮਾਤਮਾ ਤੁਹਾਡੇ ਲੰਬੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇਹਨਾਂ ਦੀ ਵੀਡੀਓ ਬਣਾ ਰਹੀ ਹਾਂ ਤੇ ਤੁਸੀਂ ਇਹਨਾਂ ਨੂੰ ਪਿਆਰ ਦਿਓ ਚਾਹੇ ਨਾ ਦਿਓ, ਮੈਨੂੰ ਜ਼ਰੂਰ ਦਿਓ ਪਿਆਰ।
ਹਾਂ ਭਈ, ਇਹਦਾ ਵੀ ਸੰਯੋਗ ਬਹੁਤ ਹੈ, ਇਹਨੂੰ ਪਿਆਰ ਜ਼ਰੂਰ ਦਿਓ।
ਕਹੇ ਤੇ ਪਿਆਰ ਮਿਲ ਜੂਗਾ, ਪਰ ਸਾਨੂੰ ਮੰਗ ਕੇ ਲੈਣਾ ਪੈਂਦਾ।
ਨਹੀਂ ਨਾ ਚਰਨੋ, ਲੋਕ ਸੱਚੀ ਤੈਨੂੰ ਬਹੁਤ ਪਿਆਰ ਕਰਦੇ ਨੇ।
ਚਲੋ ਫਿਰ ਕਮੈਂਟ ਕਰੋ ਬਈ ਇਸ ਵਲੌਗ ਤੇ ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਨੇ।
ਹਾਂ, ਬਹੁਤ ਪਿਆਰ ਕਰਦੇ ਸੀ, ਸੀਰੀਅਸਲੀ।
ਕਰਦੇ ਨੇ, ਸਹੀ ਗੱਲ।
ਹਾਂ, ਇਹ ਉਹ ਕੁੜੀ ਹੈ ਕਿ ਜਿਹਦਾ ਕਰੈਕਟਰ ਕੁਝ ਹੋਰ ਦਿਖਾਇਆ ਗਿਆ, ਪਰ ਰੀਅਲ ਲਾਈਫ 'ਚ ਇਹ ਇੰਨੀ ਕੁ ਪੋਲਾਈਟਲੀ ਨੇਚਰ ਦੀ ਹੈ, ਇੰਨੀ ਕੁ ਮਤਲਬ ਕੀ ਕਵਾਂ, ਨੋ ਵਰਡ, ਇਹਦੇ ਬਾਰੇ ਕੁਝ ਕਹਿਣਾ ਮਤਲਬ।
Thank you so much ਜੀ, thank you.
ਇਹ ਪਤਾ ਜਿਹੜੀ ਗੱਲ ਇਹਦੇ ਅੰਦਰ ਹੁੰਦੀ ਹੈ, ਇਹਦੇ ਬੁੱਲ ਮੂੰਹ 'ਚ ਵੀ ਮੰਨ ਕੇ ਉਹੀ ਜ਼ਬਾਨ ਤੇ ਹੁੰਦੀ ਹੈ।
ਹਾਂ।
ਇਹਦੇ ਗੱਲ ਨਹੀਂ ਪਚਦੀ, ਇੱਕ ਗੱਲ ਹੋਰ ਇਹਦੇ ਗੱਲ ਨਾ।
ਹਾਂ ਬਈ, ਮੇਰੇ ਗੋਲਾ ਵੱਜਦਾ, ਮੈਂ ਗੱਲ ਮੁਕਾ ਕੇ ਮਾਰਦੀ ਆ।
ਇਹਨੂੰ ਜਾਂ ਤੇਜ਼ਾਬ ਵਾਲਾ ਕੈਪਸੂਲ ਵੀ ਕੰਮ ਨਹੀਂ ਕਰਦਾ।
ਜਿਹਦੇ ਭਾਈ ਗੱਲ ਨਹੀਂ ਪਚਦੀ, ਲੈ ਗੱਲ ਨਾ ਕਰੇ, ਇਹਦੇ ਮਨ 'ਚ ਕੋਈ ਪਾਪ ਨਹੀਂ।
ਕੋਈ ਨਾ ਕਰਿਆ ਕਰੋ, ਮੈਂ ਦੱਸ ਦਿੰਦੀ ਹੁੰਦੀ ਆ।
ਇਹਦੇ ਨਾਲ ਵੀ ਜੇ ਆਪਾਂ ਗੱਲ ਕਰਾਂਗੇ, ਇਹ ਫਿਰ ਇਹਨੂੰ ਸੋਚੂਗੀ, ਫਿਰ ਇਹ ਦੁਬਾਰੇ ਫਿਰ ਕਹੂਗੀ, ਹੈ ਐ ਹੋ ਜਾਊਗਾ, ਹੈ ਮੈਂ ਐਂ ਕਹਿ।
ਅੱਛਾ, ਫਿਰ ਚਾਹੇ ਸੀਨ ਚੱਲਦਾ ਹੋਵੇ, ਚਾਹੇ ਸੀਨ ਚੱਲਦਾ ਹੋਵੇ, ਪਰ ਜਦੋਂ ਇਹਦੇ ਮਨ 'ਚ ਕੋਈ ਗੱਲ ਹੋਵੇ ਨਾ, ਫਿਰ ਐਂ ਕਰ ਦਿੰਦੇ, ਦੇਖੀ ਐ ਫਿਰ ਬਈ ਇਹ ਆਪਦਾ ਗੋਲਾ ਕੱਢੇ ਆਉਂਦੀ ਆ, ਚਾਹੇ ਹੌਲੀ ਕੱਢ ਕੇ ਆਵੇ, ਪਰ ਇਹਦੀਆਂ ਅੱਖਾਂ ਦੇ ਸਟਾਈਲ ਤੋਂ ਪਤਾ ਲੱਗ ਜਾਂਦਾ ਵੀ ਇਹ ਗੱਲ ਕਰ ਕਿਹਦੇ ਬਾਰੇ ਰਹੀ ਆ।
ਨਾ, ਬਹੁਤ ਵਧੀਆ।
ਇੰਨਾ ਜ਼ਰੂਰ ਪਤਾ ਲੱਗ ਜਾਂਦਾ।
ਵਧੀਆ ਵਿਚਾਰੀ।
ਚਲੋ ਹੱਸਦੇ ਹੱਸਦੇ ਆ।
ਇਹ ਇੰਨੀ ਕੁ ਭੋਲੀ ਹੈ, ਇਹਨੂੰ ਜੇ ਕਿਸੇ ਨੂੰ ਕੁਝ ਮਾੜਾ ਜਿਹਾ ਕਹਿਤਾ ਤਾਂ ਰੋਣ ਲੱਗ ਜਾਂਦੀ ਹੈ।
ਇੰਨੀ ਭੋਲੀ ਇੰਨੀ ਵੀ ਭੋਲੀ ਨਹੀਂ।
ਨਹੀਂ, ਇਹ ਸੀਰੀਅਸ ਹੈ, ਮੇਰੇ ਨਾਲ ਹੋਇਆ।
ਇਹ ਹੋਇਆ, ਮੈਂ ਰੋਣ ਲੱਗ ਜਾਂਦੀ ਜਦੋਂ ਮੈਨੂੰ ਕੋਈ ਕੁਛ ਕਹਿ ਦੇ।
ਮੇਰੇ ਨਾਲ ਹੋਇਆ ਇਨਸੀਡੈਂਸ ਹੋਇਆ ਇਹ। ਇਹਨੂੰ ਮਾੜਾ ਜਿਹਾ ਜੇ ਕਿਸੇ ਨੂੰ ਰੋਟੀ ਖਾਂਦੀ ਨੂੰ ਕਹਿਤਾ ਨਾ ਆ ਕੀ ਹੈ, ਬਸ ਇੰਨੀ ਗੱਲ ਤੇ ਰੋਣ ਲੱਗ ਜਾਂਦੀ ਆ।
ਨਹੀਂ ਆ, ਪਰ ਆ ਰੋਣਾ ਡਰਾਮਾ ਹੈ, ਇਹ ਨਾਟਕ ਹੈ।
ਇਹ ਹਾਂ, ਹੁਣ ਇਹ ਡਰਾਮਾ ਕਰ ਰਹੀ ਹੈ।
ਕਿਉਂਕਿ ਐਡੀ ਛੇਤੀ ਤਾਂ ਅੱਖਾਂ ਦੇ ਚੁੰਨੀ ਵੀ ਨਹੀਂ ਜਾਂਦੀ ਵੀ ਹੰਝੂ ਵੀ ਨਹੀਂ ਆਏ।
ਮੈਂ ਤਾਂ ਹੀ ਕਿਹਾ ਵੀ ਇਹ ਰੋਣਾ ਉਹ ਨਹੀਂ ਹੈਗਾ, ਇਹ ਤਾਂ ਊਂ ਜੀ ਵਾਲਾ ਹੈ।
ਚੱਲ ਹੱਸਦੀ ਰਿਹਾ ਕਰੋ, ਮਾਲਕ ਕਿਸੇ ਨੂੰ ਨਾ ਰਵਾਵੇ, ਹਨਾ।
ਸਹੀ।
ਚੱਲ ਇਹ ਤਾਂ ਆਪਣੀ ਐਕਟਿੰਗ ਆਪਾਂ ਨੂੰ ਕਰਨੀ ਪੈਂਦੀ ਹੈ, ਰੋਣਾ ਵੀ ਪੈਂਦਾ, ਹੱਸਣਾ ਵੀ ਪੈਂਦਾ ਆਪਦੇ ਘਰ ਵਾਲਿਆਂ ਨੂੰ ਕੁੱਟਣਾ ਵੀ ਪੈਂਦਾ।
ਅਸੀਂ ਰੀਅਲ ਲਾਈਫ 'ਚ ਬਹੁਤ ਅਲੱਗ ਆ ਤੇ ਇੱਥੇ ਸਾਡਾ ਕਰੈਕਟਰ ਹੈ, ਉਹ ਸਾਨੂੰ ਪਲੇ ਕਰਨਾ ਪੈਂਦਾ ਹੈ, ਜਿਵੇਂ ਦੁਨੀਆਦਾਰੀ 'ਚ
ਪੈਂਦੀਆਂ। ਕਰੈਕਟਰਾਂ 'ਚ ਹੀ ਅਸੀਂ ਲੜਦੇ ਲੁੜਦੇ ਰਹਿੰਦੇ, ਉਦਾਂ ਸਾਡਾ ਸਾਰਿਆਂ ਦਾ ਬਹੁਤ ਸਾਰਾ ਪਿਆਰ ਹੈ।
ਦੇਖੋ ਬਈ, ਪਤਾ ਅਸੀਂ ਸਵੇਰੀ ਘਰੋਂ ਨਿਕਲਦੇ ਆ, ਅਸੀਂ ਕਿਸੇ ਦੇ ਵਿਆਹ ਸ਼ਾਦੀ 'ਚ ਨਹੀਂ ਜਾ ਸਕਦੇ। ਦੁੱਖ ਸੁੱਖ 'ਚ ਚੱਲ ਕੋਈ ਗੱਲ ਨਹੀਂ, ਪਤੀ ਹੈ, ਸਤਿ ਸ੍ਰੀ ਅਕਾਲ ਤਾਂ ਦੁਬਾਰਾ
ਉਹ ਤਾਂ ਪਹਿਲਾਂ ਕਹਿੰਦੇ ਹੋਣਗੇ ਸਤਿ ਸ਼੍ਰੀ ਅਕਾਲ ਬੁਲਾ ਲਈਏ ਅਸੀਂ, ਫੇਰ ਗੇਰ ਪਾ ਲਿਆ।
ਅਸੀਂ ਨਹੀਂ ਜਾ ਸਕਦੇ, ਕਿਉਂਕਿ ਪਤਾ ਕੀ ਚੱਕਰ ਹੈ, ਜਾਣ ਨੂੰ ਆਪਾਂ ਜਾ ਵੀ ਸਕਦੇ ਆ, ਵੀਡੀਓ ਰੱਖੀ ਹੁੰਦੀ ਹੈ, ਜੇ ਇੱਕ ਕਰੈਕਟਰ ਵਿੱਚੋਂ ਵਗ ਜੇ ਫਿਰ ਸਾਰਿਆਂ ਦਾ ਕੰਮ ਠੱਪ ਹੁੰਦਾ ਹੈ, ਹਨਾ। ਫਿਰ ਆਪਣੇ ਲਈ ਟਾਈਮ ਨਹੀਂ ਹੁੰਦਾ, ਹਫਤੇ ਦਰ ਹਫਤੇ ਵੀ ਦਿਨ ਪੱਕੇ ਰੱਖੇ ਹੁੰਦੇ ਨੇ। ਸਵੇਰੀ ਅਸੀਂ ਘਰੋਂ ਨਿਕਲਦੇ ਹਾਂ, ਕਈ ਵਾਰੀ ਤਾਂ ਰੋਟੀ ਪਾਣੀ ਖਾ ਵੀ ਆਉਂਦੇ, ਕਈ ਵਾਰੀ ਐਂ ਬਿਨਾਂ ਖਾਧੇ ਆ ਜਾਂਦੇ ਹਾਂ। ਰਾਤ ਨੂੰ 8-8 9-9 ਸਾਨੂੰ ਘਰੇ ਜਾਂਦੇ ਨੂੰ ਵੱਜ ਜਾਂਦੇ ਨੇ, ਹਨਾ। ਕਾਹਦੇ ਵਾਸਤੇ ਫਿਰਦੇ ਆ? ਆਪਦੇ ਜਵਾਕਾਂ ਵਾਸਤੇ ਵੀ ਚੱਲ ਆਪਣੀ ਤਾਂ ਅੱਧੀ ਲੰਘ ਗਈ, ਬਾਹਲੀ ਲੰਘ ਗਈ, ਥੋੜੀ ਰਹਿ ਗਈ।
ਚੰਗਾ ਜੀ।
ਜਵਾਕਾਂ ਦੀ ਜ਼ਿੰਦਗੀ ਸੁਧਰ ਜੇ ਸਾਡੀ।
ਠੀਕ ਹੈ ਜੀ।
ਗੱਲ ਬੁਲਾ ਦੇ ਹੁਣ ਪਹਿਲਾਂ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਾਰੇ ਜਣੇ ਐਪਰੀਸ਼ੀਏਟ ਕਰਿਓ, ਠੀਕ ਹੈ।
ਲੱਗ ਗਈ ਜੀ।
ਆਪਣਾ ਫੇਸ ਦਿਖਾ ਦੇ।
ਕੈਮਰਾ ਫੜ ਕੇ।
ਸਾਰੇ ਜਣੇ ਐਪਰੀਸ਼ੀਏਟ ਕਰਿਓ।